ਇੱਕ ਪਾਸੇ ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੀ ਆ ਔਰ ਗਲਤ ਤਰੀਕੇ ਨਾਲ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹ ਫੋਟੋਗ੍ਰਾਫੀ ਤੇ ਕਰਦੇ।
ਵੇਖੋ ਜੀ, ਨੌਜਵਾਨ ਆਪਸ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਆ, ਇਹਨਾਂ ਲਾਗੇ ਖਲੋ ਕੇ ਫੋਟੋ ਖਿਚਾਉਂਦੇ ਆ, ਬੜਾ ਗਰਵ ਜਿਹਾ ਮਹਿਸੂਸ ਹੁੰਦਾ, ਬੜਾ ਮਨ ਨੂੰ ਖੁਸ਼ੀ ਲੱਗਦੀ ਹੈ। ਔਰ ਸਰਕਾਰ ਦਾ ਬਹੁਤ ਧੰਨਵਾਦ, ਯੋਧਿਆਂ ਦੀਆਂ ਫੋਟੋਆਂ ਲੱਗੀਆਂ ਨੇ, ਬੜਾ ਮਨ ਨੂੰ ਆਨੰਦ ਹੀ ਆ ਰਿਹਾ ਤੇ ਬਾਹਰੋਂ ਸੰਗਤਾਂ ਆ ਕੇ ਲਾਗੇ ਖਲੋ ਕੇ ਫੋਟੋ ਖਿਚਾਉਂਦੀਆਂ ਨੇ, ਬਹੁਤ ਮਨ ਨੂੰ ਇੱਕ ਗਰਵ ਜਿਹਾ ਮਹਿਸੂਸ ਹੁੰਦਾ ਹੈ। ਤੇ ਲੇਕਿਨ ਦੁੱਖ ਉਸ ਮੌਕੇ ਲੱਗਦਾ ਹੈ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਆ, ਲੜਕੇ ਨੇ, ਕੁੜੀਆਂ ਨੇ, ਇੱਥੇ ਆ ਕੇ ਗੰਦੇ ਮੰਦੇ ਢੰਗ ਨਾਲ ਜਿਹੜੇ ਫੋਟੋਗ੍ਰਾਫਰ ਨੇ, ਉਹ ਕਹਿੰਦੇ ਇਸ ਤਰ੍ਹਾਂ ਹੱਥ ਰੱਖੋ ਜੀ, ਅੱਖਾਂ 'ਚ ਅੱਖਾਂ ਪਾਓ ਜੀ, ਇੱਥੇ ਉਸ ਮੌਕੇ ਦੁੱਖ ਲੱਗਦਾ ਹੈ। ਕਿਉਂ? ਇਹ ਪਵਿੱਤਰ ਨਗਰੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਇੱਥੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਕੁੜੀਆਂ ਮੁੰਡੇ ਨੇ ਇੱਥੇ ਅਵਾਰਾ ਕਰਦੇ, ਕੁੜੀਆਂ ਮੁੰਡੇ ਨੇ ਜਿਹੜੇ ਘੁੰਮਦੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨਗਰੀ ਹੈ, ਬੜੀ ਪਵਿੱਤਰ ਨਗਰੀ ਹੈ। ਪ੍ਰਸ਼ਾਸਨ ਨੂੰ ਇਹਦੇ ਬਾਰੇ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜੇ ਲੋਕ ਅਵਾਰਾ ਕਰਦੇ ਇੱਥੇ ਘੁੰਮਦੇ ਕੁੜੀਆਂ ਮੁੰਡੇ, ਉਹਨਾਂ ਵਾਸਤੇ ਉਹਨਾਂ ਨੂੰ ਨੱਥ ਨਕੇਲ ਪਾਉਣੀ ਚਾਹੀਦੀ ਹੈ ਕਿ ਗੁਰੂ ਰਾਮਦਾਸ ਨਗਰੀ ਬੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ। ਇਹੋ ਜਿਹਾ ਆਨੰਦ, ਇਹੋ ਜਿਹਾ ਸਕੂਨ ਕਿਸੇ ਨਗਰੀ 'ਚ ਨਹੀਂ ਗਾ। ਤੇ ਫੋਟੋਗ੍ਰਾਫਰਾਂ ਨੂੰ ਬੇਨਤੀ ਕਰਾਂਗੇ ਤੇ ਚੇਤਾਵਨੀ ਵੀ ਕਰਾਂਗੇ, ਫੋਟੋ ਖਿੱਚੋ ਪਰ ਸਹੀ ਢੰਗ ਨਾਲ।
ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਦੇ ਵਿੱਚ ਮੌਜੂਦ ਹਾਂ, ਜਿੱਥੋਂ ਕਿ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾਂਦੀ ਹੈ। ਸੋ ਰੋਜ਼ਾਨਾ ਲੱਖਾਂ ਦੀ ਗਿਣਤੀ ਦੇਸ਼ਾਂ ਵਿਦੇਸ਼ਾਂ ਸੰਗਤ ਇੱਥੇ ਪਹੁੰਚਦੀ ਹੈ। ਸੋ ਹੈਰੀਟੇਜ ਸਟਰੀਟ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੋਂ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਰਸਤੇ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਉਂਦੀ ਹੈ। ਸੋ ਇਸ ਰਸਤੇ ਰਾਹੀਂ ਜਿੱਥੇ ਕਿ ਗੁਰਬਾਣੀ ਦਾ ਪ੍ਰਭਾਵ ਚੱਲਦਾ, ਉੱਥੇ ਹੀ ਕੁਝ ਨੌਜਵਾਨਾਂ ਵੱਲੋਂ ਫੋਟੋ ਸ਼ੂਟ ਕੀਤਾ ਜਾਂਦਾ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਨੌਜਵਾਨ ਫੋਟੋ ਸ਼ੂਟ ਕਰਦੇ ਨੇ ਔਰ ਕਿੰਨਾ ਕੁ ਅਸਰ, ਕਿਉਂਕਿ ਇੱਕ ਪਾਸੇ ਸੰਗਤ ਬੜੀ ਸ਼ਰਧਾ ਭਾਵਨਾ ਆਉਂਦੀ, ਦੂਜੇ ਪਾਸੇ ਫੋਟੋ ਸ਼ੂਟ ਚੱਲ ਰਿਹਾ ਹੈ, ਕਿਵੇਂ ਦਾ ਪ੍ਰਭਾਵ ਪੈਂਦਾ ਹੋਏਗਾ? ਕਿਉਂਕਿ ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਆਉਂਦੀ ਹੈ, ਕੀ ਅਸਰ ਪੈਂਦਾ ਹੋਏਗਾ? ਪ੍ਰਸ਼ਾਸਨ ਵੱਲੋਂ ਵੀ ਕਈ ਵਾਰੀ ਰੋਕਿਆ ਗਿਆ, ਪਰ ਇਹ ਜਿਹੜੇ ਲੋਕ ਨੇ, ਇਹ ਨੌਜਵਾਨ ਨੇ, ਰੁਕਦੇ ਨਹੀਂ, ਕਿਉਂਕਿ ਇਹ ਉਹ ਰਸਤਾ ਹੈ ਜਿਸ ਰਸਤੇ ਰਾਹੀਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾਂਦੀ ਹੈ। ਸੋ ਅਲੱਗ-ਅਲੱਗ ਪੋਜ਼ ਦੇ ਬਣਾ ਕੇ ਜਿਹੜੇ ਇਹ ਨੌਜਵਾਨ ਫੋਟੋਗ੍ਰਾਫਰ ਨੇ, ਇਹ ਵੀਡੀਓ ਸ਼ੂਟ ਕਰਵਾਉਂਦੇ ਨੇ, ਫੋਟੋ ਖਿੱਚਦੇ ਨੇ ਔਰ ਗੁਰਬਾਣੀ ਦਾ ਪ੍ਰਭਾਵ ਵੀ ਜਿਹੜਾ ਕਿ ਪ੍ਰਵਾਹ ਚੱਲ ਰਿਹਾ ਹੈ, ਪਰ ਇਹਨਾਂ ਲੋਕਾਂ ਤੇ ਕੋਈ ਅਸਰ ਨਹੀਂ ਦਿਖਾਈ ਦੇ ਰਿਹਾ। ਬੜੇ ਹੀ ਗਲਤ ਤਰੀਕੇ ਨਾਲ ਇਹ ਫੋਟੋਗ੍ਰਾਫੀ ਕਰਦੇ ਨੇ ਔਰ ਬਹੁਤ ਹੀ ਮਨ ਤੇ ਅਸਰ ਪੈਂਦਾ ਹੈ ਸੰਗਤ ਤੇ। ਸੰਗਤਾਂ ਇਤਰਾਜ਼ ਵੀ ਕਰਦੀਆਂ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਨਾਲ ਇਹ ਲੋਕ ਫੋਟੋਗ੍ਰਾਫੀ ਕਰਦੇ ਨੇ। ਇੱਥੇ ਆਪਣਾ ਕਾਰੋਬਾਰ ਕਰਨ ਆਉਂਦੇ ਨੇ, ਪਰ ਜੇਕਰ ਕਾਰੋਬਾਰ ਕਰਨਾ ਤਾਂ ਸਹੀ ਤਰੀਕੇ ਨਾਲ ਕਰਨ, ਕਿਸੇ ਗਲਤ ਤਰੀਕੇ ਨਾਲ ਫੋਟੋਗ੍ਰਾਫੀ ਨਾ ਕਰਨ। ਸੋ ਇਹ ਰਸਤਾ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਸਿੱਖ ਯੋਧਿਆਂ ਦੇ ਬੁੱਤ ਲਗਾਏ ਗਏ ਨੇ, ਬੰਦਾ ਸਿੰਘ ਬਹਾਦਰ ਦਾ ਔਰ ਹਰੀ ਸਿੰਘ ਨਲੂਆ ਦਾ, ਔਰ ਬਾਣੀ ਦਾ ਪ੍ਰਭਾਵ ਚੱਲ ਰਿਹਾ ਹੈ, ਪਰ ਇਹ ਫੋਟੋਗ੍ਰਾਫਰ ਨੇ ਇਹ ਗਲਤ ਤਰੀਕੇ ਨਾਲ ਜਿਹੜੇ ਕਿ ਪੋਜ਼ ਬਣਵਾ ਬਣਵਾ ਕੇ ਫੋਟੋਆਂ ਖਿੱਚਦੇ ਨੇ, ਸੰਗਤ ਤੇ ਕੀ ਅਸਰ ਪੈਂਦਾ, ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਕਿਵੇਂ ਲੱਗਦਾ ਹੈ? ਇੱਕ ਪਾਸੇ ਸੰਗਤ ਬੜੀ ਹੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੀ ਆ ਔਰ ਗਲਤ ਤਰੀਕੇ ਨਾਲ ਜਿਹੜੇ ਲੋਕ ਨੇ, ਜਿਹੜੇ ਨੌਜਵਾਨ ਨੇ, ਉਹ ਫੋਟੋਗ੍ਰਾਫੀ ਤੇ ਕਰਦੇ ਨਜ਼ਰ ਆਉਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਨੌਜਵਾਨ ਆਪਸ ਦੇ ਵਿੱਚ ਜਿਸ ਤਰ੍ਹਾਂ ਮਰਜ਼ੀ ਆ, ਇਹਨਾਂ ਲਾਗੇ ਖਲੋ ਕੇ ਫੋਟੋ ਖਿਚਾਉਂਦੇ ਆ, ਬੜਾ ਗਰਵ ਜਿਹਾ ਮਹਿਸੂਸ ਹੁੰਦਾ, ਬੜਾ ਮਨ ਨੂੰ ਖੁਸ਼ੀ ਲੱਗਦੀ ਹੈ। ਔਰ ਸਰਕਾਰ ਦਾ ਬਹੁਤ ਧੰਨਵਾਦ, ਬਹੁਤ ਵਧੀਆ, ਦੇਰ ਆਏ ਪਰ ਦਰੁਸਤ ਆਏ, ਦੇਰ ਆਏ ਦਰੁਸਤ ਆਏ, ਬਹੁਤ ਵਧੀਆ ਯੋਧਿਆਂ ਦੀਆਂ ਫੋਟੋਆਂ ਲੱਗੀਆਂ ਨੇ, ਬੜਾ ਮਨ ਨੂੰ ਆਨੰਦ ਹੀ ਆ ਰਿਹਾ ਤੇ ਬਾਹਰੋਂ ਸੰਗਤਾਂ ਆ ਕੇ ਲਾਗੇ ਖਲੋ ਕੇ ਫੋਟੋ ਖਿਚਾਉਂਦੀਆਂ ਨੇ, ਬਹੁਤ ਮਨ ਨੂੰ ਇੱਕ ਗਰਵ ਜਿਹਾ ਮਹਿਸੂਸ ਹੁੰਦਾ ਹੈ।
ਕੱਜ ਕੇ ਦੇਖ ਸਕਦੇ ਹੋ, ਕੱਜ ਕੇ ਯਾਨੀ ਕਿ ਫੋਟੋਗ੍ਰਾਫੀ ਹੋ ਰਹੀ ਹੈ।
ਦੇਖੋ।
ਕਿ ਦੇਖੋ, ਇਹ ਬਾਹਰਲੇ ਲੋਕ ਨੇ ਜਿਹੜੇ ਆ ਕੇ ਸਤਿਕਾਰ ਕਰ, ਜਿਨ੍ਹਾਂ ਨੂੰ ਇਹ ਪਤਾ ਕਿ ਇਹ ਧਾਰਮਿਕ ਸ਼ਖਸੀਅਤ ਦੀ ਜਿਹੜੀ ਕਿ ਫੋਟੋ ਲੱਗੀ ਹੋਈ।
ਹਾਂ, ਤੇ ਬਹੁਤ ਲੋਕ ਫੋਟੋ ਖਿੱਚਦੇ ਆ ਤੇ ਲੇਕਿਨ ਦੁੱਖ ਉਸ ਮੌਕੇ ਲੱਗਦਾ ਹੈ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਆ, ਲੜਕੇ ਨੇ, ਕੁੜੀਆਂ ਨੇ, ਇੱਥੇ ਆ ਕੇ ਗੰਦੇ ਮੰਦੇ ਢੰਗ ਨਾਲ ਜਿਹੜੇ ਫੋਟੋਗ੍ਰਾਫਰ ਨੇ, ਉਹ ਕਹਿੰਦੇ ਇਸ ਤਰ੍ਹਾਂ ਹੱਥ ਰੱਖੋ ਜੀ, ਅੱਖਾਂ 'ਚ ਅੱਖਾਂ ਪਾਓ ਜੀ ਇੱਥੇ। ਉਸ ਮੌਕੇ ਦੁੱਖ ਲੱਗਦਾ ਹੈ, ਕਿਉਂ ਇਹ ਪਵਿੱਤਰ ਨਗਰੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰ ਨਗਰੀ ਹੈ, ਇੱਥੇ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਤੇ ਨਾਲ ਦੇ ਨਾਲ ਜਿਹੜੇ ਕੁੜੀਆਂ ਮੁੰਡੇ ਨੇ ਇੱਥੇ ਅਵਾਰਾ ਕਰਦੇ, ਕੁੜੀਆਂ ਮੁੰਡੇ ਨੇ ਜਿਹੜੇ ਘੁੰਮਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨਗਰੀ ਹੈ, ਬੜੀ ਪਵਿੱਤਰ ਨਗਰੀ ਹੈ। ਪ੍ਰਸ਼ਾਸਨ ਨੂੰ ਇਹਦੇ ਬਾਰੇ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਜਿਹੜੇ ਲੋਕ ਅਵਾਰਾ ਕਰਦੇ ਇੱਥੇ ਘੁੰਮਦੇ ਕੁੜੀਆਂ ਮੁੰਡੇ, ਉਹਨਾਂ ਵਾਸਤੇ ਉਹਨਾਂ ਨੂੰ ਨੱਥ ਨਕੇਲ ਪਾਉਣੀ ਚਾਹੀਦੀ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਬੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਡਿੱਠੇ ਸਭੇ ਥਾਂ ਨਹੀਂ ਤੁਧਿਆ। ਇਹੋ ਜਿਹਾ ਆਨੰਦ, ਇਹੋ ਜਿਹਾ ਸਕੂਨ ਕਿਸੇ ਨਗਰੀ 'ਚ ਨਹੀਂ ਗਾ ਤੇ ਗੁਰੂ ਰਾਮਦਾਸ ਦੀ ਨਗਰੀ 'ਚ ਬੜਾ ਆਨੰਦ ਹੈ। ਤੇ ਫੋਟੋਗ੍ਰਾਫਰਾਂ ਨੂੰ ਬੇਨਤੀ ਕਰਾਂਗੇ ਤੇ ਚੇਤਾਵਨੀ ਵੀ ਕਰਾਂਗੇ, ਫੋਟੋ ਖਿੱਚੋ ਪਰ ਸਹੀ ਢੰਗ ਨਾਲ। ਜਦੋਂ ਤੁਸੀਂ ਲੋਕਾਂ ਨੂੰ, ਕਿਸੇ ਨੇ ਚੁੰਨੀ ਲਈ ਹੁੰਦੀ ਕੁੜੀ ਨੇ, ਉਹਨੂੰ ਕਹਿੰਦਾ ਚੁੰਨੀ ਲਾਹ ਦੇ, ਇਹ ਤਾਂ ਛਾਤੀ ਤੋਂ ਚੁੰਨੀ ਪਰੇ ਰੱਖ ਦੇ। ਇਹ ਗੱਲਾਂ ਬੜੀਆਂ ਮਾੜੀਆਂ ਨੇ। ਸਹੀ ਢੰਗ ਨਾਲ ਫੋਟੋਆਂ ਖਿਚਾਈਆਂ ਜਾਣ, ਕੋਈ ਦੁੱਖ ਨਹੀਂ। ਜੋ ਗਲਤ ਢੰਗ ਨਾਲ ਫੋਟੋ ਖਿਚਾਉਂਦੇ ਨੇ, ਉਸ ਮੌਕੇ ਫੋਟੋਗ੍ਰਾਫਰਾਂ ਤੇ ਵੀ ਦੁੱਖ ਲੱਗਦਾ ਹੈ। ਆਮ ਆਦਮੀ ਜਿਹੜਾ ਕੋਈ ਦੂਸਰਾ ਬੰਦਾ ਹੁੰਦਾ ਹੈ, ਉਹ ਇਸ ਤਰ੍ਹਾਂ ਨਹੀਂ ਕਰਦਾ, ਲੇਕਿਨ ਜਿਹੜੇ ਖਾਸ ਕਰਕੇ ਸਾਡੇ ਪੰਜਾਬ ਦੇ ਰਹਿਣ ਵਾਲੇ ਬੱਚੇ ਨੇ, ਇਹ ਕੁੜੀਆਂ ਮੁੰਡੇ ਇਹ ਇੱਥੇ ਜਾ ਕੇ ਜ਼ਿਆਦਾ ਗੰਦ ਪਾਉਂਦੇ ਆ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਬਾਰੇ ਧਿਆਨ ਕਰਨ। ਇਹ ਗੁਰੂ ਕੀ ਨਗਰੀ ਹੈ, ਬੜੀ ਪਵਿੱਤਰ ਨਗਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਪਰ ਇਹ ਨੌਜਵਾਨ ਕਹਿੰਦੇ ਨੇ ਸਾਡਾ ਕਾਰੋਬਾਰ ਹੈ, ਸਾਡੀ ਰੋਜੀ ਰੋਟੀ ਇੱਥੋਂ ਚੱਲਦੀ ਹੈ, ਸਾਡੀ ਰੋਜੀ ਰੋਟੀ ਤੇ ਲੱਤ ਨਾ ਮਾਰੋ, ਤੁਸੀਂ ਆ ਕੇ ਇੱਥੇ ਕਿਉਂ ਬੋਲਦੇ ਹੋ?
ਬਾਬਾ ਜੀ, ਆਪਾਂ ਰੋਜੀ ਇਹਨਾਂ ਨੇ ਬੱਚੇ ਸਾਡੇ ਹੀ ਹੈ, ਇਹ ਬਾਹਰੋਂ ਥੋੜੀ ਹੈ ਕੋਈ। ਇਹ ਫੋਟੋਗ੍ਰਾਫਰ ਸਾਡੇ ਬੱਚੇ ਹੈ, ਇਹ ਸਾਡੇ ਮੇਰੇ ਧੀਆਂ ਪੁੱਤ ਹੈ, ਸਾਡੇ ਪਰਿਵਾਰ ਚੋਂ ਪੰਜਾਬ ਦੇ ਹੈ। ਲੇਕਿਨ ਦੁੱਖ ਉਸ ਮੌਕੇ ਲੱਗਦਾ ਹੈ ਕਿ ਜਦੋਂ ਬੇਹਯਾਈ ਨਾਲ, ਬੇਸ਼ਰਮੀ ਨਾਲ ਜਦੋਂ ਫੋਟੋ ਖਿਚਾਈ ਜਾਂਦੀ ਹੈ, ਉਹਨਾਂ ਫੋਟੋਆਂ ਦਾ ਸਾਨੂੰ ਬੜਾ ਗਿਲਾ ਹੈ।
ਜੇ ਸਹੀ ਢੰਗ ਨਾਲ ਪਰਿਵਾਰ ਨਾਲ ਫੋਟੋ ਖਿਚਾਉਣ ਉਹਨਾਂ ਕੋਈ ਨਹੀਂ, ਲੇਕਿਨ ਗੰਦੇ ਢੰਗ ਨਾਲ ਵੇਖੋ, ਹੁਣ ਕਈ ਲੋਕ ਇੱਥੇ ਆ ਕੇ ਫੋਟੋ ਖਿਚਾਉਂਦੇ ਆ, ਬਾਹਰੋਂ ਲੋਕ ਆਏ, ਉਹਨਾਂ ਇੱਥੇ ਫੋਟੋ ਖਿਚਾਓ ਲਿਆ ਕੇ ਉਹਨਾਂ ਨੂੰ ਵੀ ਦੱਸਿਆ ਜਾਵੇ ਕਿ ਸਾਡੇ punjab ਦੇ ਵਿੱਚ ਉਹਨਾਂ ਲੋਕਾਂ ਨੂੰ ਦੱਸਿਆ ਜਾਵੇ ਤੇ ਨਾ ਕਿ ਸਾਡੀ punjab ਦੀ ਜਿਹੜੀ ਹੈ ਰੂਪਰੇਖਾ ਖਰਾਬ ਹੋਏ। ਫੋਟੋਗ੍ਰਾਫਰ ਫੋਟੋ ਖਿਚਾਉਣ, ਪਰ ਇੱਥੇ ਲਿਆ ਕੇ ਜੋ ਸਾਡਾ punjab ਦਾ ਸਹੀ ਮੈਸੇਜ ਉਹ ਦਿੱਤਾ ਜਾਵੇ, ਗੰਦ ਨਾ ਪਾਇਆ ਜਾਵੇ। ਸਾਨੂੰ ਗੰਦ ਤੋਂ ਨਫ਼ਰਤ ਹੈ।
ਵਿਆਹਾਂ ਸੀਜ਼ਨ ਚੱਲ ਰਿਹਾ, ਪਰ ਦੇਖਿਆ ਗਿਆ ਕਿ ਅਕਸਰ ਸਵੇਰੇ ਸਵੇਰੇ 5-7 ਵਜੇ ਇੱਥੇ ਲੋਕ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪ੍ਰੀ ਵੈਡਿੰਗ ਸ਼ੂਟ ਵੀ ਜਿਹੜਾ ਕੀਤਾ ਜਾਂਦਾ। ਕੀ ਲੱਗਦਾ ਕਿ ਇੱਕ ਪਾਸੇ ਇਹ ਧਾਰਮਿਕ ਵਿਰਾਸਤ ਜਿਹੜੇ ਕਿ ਮਾਰਗ ਬਣਾਇਆ ਗਿਆ ਹੈ, ਕੁਝ ਇਤਿਹਾਸ ਬਾਰੇ ਇੱਥੇ ਬੁੱਤ ਲੱਗੇ ਹੋਏ ਨੇ, ਸੰਗਤਾਂ ਜਿਹੜੇ ਬਾਹਰੋਂ ਆਉਂਦੀਆਂ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਦੀਆਂ, ਪਰ ਜਦੋਂ ਇਸ ਤਰ੍ਹਾਂ ਦੇ ਪ੍ਰੀ ਵੈਡਿੰਗ ਸ਼ੂਟ ਹੁੰਦੇ ਨੇ ਕੀ ਅਸਰ ਪੈਂਦਾ ਹੋਏਗਾ?
ਬਾਬਾ, ਸਰਕਾਰ ਵੱਲੋਂ ਤੇ ਹੈਗਾ ਮਨਾ, ਉਹ ਸਰਕਾਰ ਵੱਲੋਂ ਤੇ ਮਨਾ ਕੀਤਾ ਗਿਆ, ਪਰ ਪਤਾ ਕਿਉਂ ਪ੍ਰਸ਼ਾਸਨ ਕਿਉਂ ਢਿੱਲ ਵਰਤ ਦਿੰਦਾ? ਸਰਕਾਰ ਵੱਲੋਂ ਮਨਾ ਹੈ ਕਿ ਇੱਥੇ ਨਾ ਇਸ ਏਰੀਏ 'ਚ ਫੋਟੋ ਨਾ ਖਿਚਾਈ ਜਾਵੇ, ਲੇਕਿਨ ਖਿਚਾਣੀ ਹੈ, ਲੇਕਿਨ ਕੋਈ ਉਹਨਾਂ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਵਾਤਾਵਰਨ ਹੈ ਉਹਨੂੰ ਸਹੀ ਢੰਗ ਨਾਲ ਵਿਖਾਇਆ ਜਾਵੇ, ਨਾ ਕਿ ਸਿਰਾਂ ਤੋਂ ਚੁੰਨੀਆਂ ਲਾਹ ਕੇ ਬੇਹਯਾਈ ਨਾਲ ਫੋਟੋ ਖਿਚਾਈਆਂ। ਉਹਨਾਂ ਫੋਟੋਆਂ ਲੋਕਾਂ ਦੇ ਵਿਆਹ ਸ਼ਾਦੀ ਵੀ ਖਿਚਾਣੀ ਹੈ, ਕੋਈ ਗੁਰੂ ਰਾਮਦਾਸ ਦੀ ਨਗਰੀ ਹੈ, ਕੋਈ ਬੈਠਿਆਂ ਰੱਬ ਦਾ ਨਾਮ ਸੁਣਦੇ ਆ, ਬੱਚਿਆਂ ਦੇ ਚੰਗਾ ਕੀਰਤਨ ਸੁਣਦਿਆਂ ਦੀ ਫੋਟੋ ਖਿਚਾਓ ਤਾਂ ਕਿ ਬੱਚੇ ਤੁਹਾਡੇ ਕੱਲ੍ਹ ਨੂੰ ਵੇਖਣ ਕਿ ਸਾਡੇ ਮਾਂ ਪਿਓ ਦੇ ਇਸ ਤਰ੍ਹਾਂ ਦੇ ਸੀ। ਚੰਗਾ ਜਿਹੜਾ ਫੋਟੋ ਖਿਚਾਓ, ਪਰ ਚੰਗੀਆਂ ਫੋਟੋ ਖਿਚਾਓ, ਤੁਹਾਡੇ ਸਮਾਜ 'ਚ, ਤੁਹਾਡੇ ਭੈਣ ਭਰਾਵਾਂ 'ਚ ਵੇਖਣ 'ਚ ਲੋਕਾਂ ਨੂੰ ਜਿਹੜੀਆਂ ਸੋਹਣੀਆਂ ਲੱਗੇ। ਆਪਾਂ ਫੋਟੋਗ੍ਰਾਫਰਾਂ ਦੇ ਵਿਰੋਧ 'ਚ ਨਹੀਂ, ਲੇਕਿਨ ਫੋਟੋਗ੍ਰਾਫਰ ਉਹਨਾਂ ਵਿਰੋਧ 'ਚ ਹੈ ਜਿਹੜੇ ਗਲਤ ਢੰਗ ਨਾਲ ਫੋਟੋ ਖਿਚਾਉਂਦੇ ਨੇ। ਇੱਥੇ ਛਾਤੀ ਦਾ ਹੱਥ ਰੱਖੋ ਜੀ, ਇਹ ਲੱਤ ਇਸ ਤਰ੍ਹਾਂ ਕਰੋ ਜੀ, ਇਹ ਗੱਲ ਬੜੀ ਮਾੜੀ ਹੈ। ਇਹ ਪ੍ਰਸ਼ਾਸਨ ਨੂੰ ਇਹ ਸਖਤ ਤਾੜਨਾ ਕਰਦੇ ਤੇ ਬੇਨਤੀ ਕਰਦੇ ਆ, ਇਹਨਾਂ ਲੋਕਾਂ ਨੂੰ ਸਖਤ ਤਾੜਨਾ ਕੀਤੀ ਜਾਵੇ ਤੇ ਆਪਣੀ ਕਮਾਈ ਕਰਨ। ਇਹ ਫੋਟੋਗ੍ਰਾਫਰ ਸਾਡੇ ਹੀ ਬੱਚੇ, ਸਾਡੇ ਭੈਣ ਭਰਾ ਨੇ, ਸਾਡੇ ਬੱਚੇ ਨੇ, ਲੇਕਿਨ ਉਹ ਲੋਕ ਜਿਹੜੇ ਇੱਥੇ ਆ ਕੇ ਤਮਾਸ਼ਬੀਨੀ ਕਰਕੇ ਫੋਟੋ ਖਿਚਾਉਂਦੇ ਆ, ਉਹ ਨਾ ਖਿਚਾਈਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇੱਕ ਪਾਸੇ ਸਿੱਖ ਯੋਧਿਆਂ ਦੇ ਜਿਹੜੇ ਕਿ ਬੁੱਤ ਲਗਾਏ ਗਏ ਨੇ ਔਰ punjab ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਕਿ ਇਹ ਬੁੱਤ ਵਿਰਾਸਤੀ ਮਾਰਗ, ਪਹਿਲਾਂ ਇੱਥੇ ਭੰਗੜੇ ਦੇ ਬੁੱਤ ਲੱਗੇ ਹੁੰਦੇ ਸਨ, ਸਿੱਖ ਸੰਗਤਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਸਿੱਖ ਯੋਧਿਆਂ ਦੇ ਜਿਹੜੇ ਕਿ ਬੁੱਤ ਲਗਾਏ ਗਏ ਨੇ। ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਅਤੇ ਦੂਜੇ ਪਾਸੇ ਹਰੀ ਸਿੰਘ ਨਲੂਆ, ਜਿਨ੍ਹਾਂ ਦੇ ਬੁੱਤ ਲਗਾਏ ਗਏ ਨੇ। ਸੋ ਜਿੰਨੀ ਵੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚਦੀ ਹੈ, ਇਹਨਾਂ ਰਸਤਿਆਂ ਰਾਹੀਂ ਆਪਣੇ ਬੱਚਿਆਂ ਨੂੰ ਜਦੋਂ ਲੈ ਕੇ ਆਉਂਦੇ ਨੇ ਤਾਂ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਔਰ ਗੁਰਬਾਣੀ ਬਾਰੇ ਦੱਸਦੇ ਨੇ, ਜੋੜਦੇ ਨੇ। ਪਰ ਦੂਜੇ ਪਾਸੇ ਦੇਖਣ 'ਚ ਆਇਆ ਕਿ ਜਿਹੜੇ ਇੱਥੇ ਫੋਟੋਗ੍ਰਾਫਰ ਨੇ ਫੋਟੋਆਂ ਖਿੱਚਦੇ ਨੇ ਜਾਂ ਸਵੇਰੇ ਸਵੇਰੇ ਪ੍ਰੀ ਵੈਡਿੰਗ ਸ਼ੂਟ ਹੁੰਦੇ ਨੇ, ਬੜੇ ਹੀ ਅਲੱਗ ਤਰੀਕੇ ਨਾਲ ਜਿਹੜੇ ਕਿ ਇੱਥੇ ਫੋਟੋਗ੍ਰਾਫੀ ਹੁੰਦੀ ਹੈ ਔਰ ਫੋਟੋ ਸ਼ੂਟ ਹੁੰਦਾ, ਪ੍ਰੀ ਵੈਡਿੰਗ ਸ਼ੂਟ ਹੁੰਦਾ ਹੈ, ਤਾਂ ਸੰਗਤਾਂ ਦੇ ਵੱਲੋਂ ਇਤਰਾਜ਼ ਕੀਤਾ ਗਿਆ ਸੀ। ਸੋ ਤਸਵੀਰਾਂ ਤੁਹਾਨੂੰ ਹੈਰੀਟੇਜ ਸਟਰੀਟ ਦੀ ਦਿਖਾਈਆਂ ਨੇ, ਜਿੱਥੇ ਕਿ ਅੱਜ ਕੱਲ੍ਹ ਜਦੋਂ ਸੰਗਤ ਇੱਥੋਂ ਲੰਘਦੀ ਹੈ ਤਾਂ ਜਿਹੜੇ ਫੋਟੋਗ੍ਰਾਫਰ ਨੇ ਉਹ ਆਵਾਜ਼ਾਂ ਲਗਾ ਲਗਾ ਕੇ ਉਹਨਾਂ ਤੋਂ ਫੋਟੋਆਂ ਖਿੱਚਣ ਦੀ ਜਿਹੜੇ ਕਿ ਕਹਿੰਦੇ ਨੇ, ਔਰ ਲੋਕ ਫੋਟੋਆਂ ਖਿਚਵਾਉਂਦੇ ਵੀ ਨੇ। ਔਰ ਖਿਚਵਾਓ ਜ਼ਰੂਰ, ਫੋਟੋਗ੍ਰਾਫਰ ਕੰਮ ਜ਼ਰੂਰ ਕਰਨ, ਪਰ ਸਹੀ ਤਰੀਕੇ ਨਾਲ, ਸਹੀ ਸੇਧ ਨਾਲ, ਤਾਂ ਜੋ ਜਿਹੜੀ ਸੰਗਤ ਬਾਹਰੋਂ ਆਉਂਦੀ ਹੈ ਉਹਨਾਂ ਦੇ ਮਨਾਂ ਤੇ ਕੋਈ ਠੇਸ ਨਾ ਪਹੁੰਚੇ ਔਰ ਚੰਗਾ ਸੁਨੇਹਾ ਇੱਥੋਂ ਲੈ ਕੇ ਜਾਣ। ਕਿਉਂਕਿ ਜਦੋਂ ਫੋਟੋਗ੍ਰਾਫਰਾਂ ਵੱਲੋਂ ਫੋਟੋ ਖਿੱਚੀ ਜਾਂਦੀ ਹੈ, ਅਲੱਗ-ਅਲੱਗ ਪੋਜ ਬਣਵਾਏ ਜਾਂਦੇ ਨੇ, ਤਾਂ ਸੰਗਤ ਦੇ ਮਨਾਂ ਤੇ ਕਾਫੀ ਇਤਰਾਜ਼ ਹੁੰਦਾ, ਕਿਉਂਕਿ ਇਹ ਰਸਤਾ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦਾ ਹੈ ਤੇ ਜਦੋਂ ਸੰਗਤ ਇੱਥੋਂ ਲੰਘਦੀ ਹੈ ਤਾਂ ਜਿਹੜੇ ਇਹ ਲੋਕ ਫੋਟੋਗ੍ਰਾਫੀ ਕਰ ਰਹੇ ਹੁੰਦੇ ਨੇ ਤਾਂ ਸੰਗਤ ਦੇ ਮਨਾਂ 'ਚ ਕਾਫੀ ਠੇਸ ਪਹੁੰਚਦੀ। ਕਿਵੇਂ ਦੇਖਦੇ ਹੋ, ਜਿਹੜੇ ਫੋਟੋਗ੍ਰਾਫਰ ਨੇ ਉਹ ਅਲੱਗ-ਅਲੱਗ ਪੋਜ ਬਣਾਉਂਦੇ ਨੇ, ਕਿਵੇਂ ਦਾ ਸੰਗਤ ਦੇ ਮਨ ਤੇ ਅਸਰ ਪੈਂਦਾ ਹੋਵੇਗਾ?
ਗਲਤ ਅਸਰ ਪੈਂਦਾ ਜੀ। ਦੇਖੋ ਜੀ, ਧਾਰਮਿਕ ਸਥਾਨ ਹੈ, ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ ਇੱਥੇ। ਬਾਕੀ ਇਹ ਹੋਣਾ ਹੈ, ਕਰਨਾ ਵੀ ਤਾਂ ਸਾਈਡ ਤੇ ਕਹੀਂ, ਜਿੱਦਾਂ ਜਲਿਆਂਵਾਲਾ ਬਾਗ ਹੈ ਜਾਂ ਅਲੱਗ ਹੋਰ ਬਥੇਰੇ ਸਥਾਨ ਹੈ, ਉਹਨਾਂ ਜਗ੍ਹਾ ਤੇ ਹੋ ਜਾਣੇ ਚਾਹੀਦੇ।
ਹੋਰ ਬਥੇਰੇ ਕੀ ਲੱਗਦਾ, ਇੱਕ ਪਾਸੇ ਪਾਵਨ ਪਵਿੱਤਰ ਸਥਾਨ ਨੂੰ ਇਹ ਰਸਤਾ ਜਾਂਦਾ ਹੈ, ਬਾਣੀ ਦਾ ਪ੍ਰਭਾਵ ਚੱਲ ਰਿਹਾ ਹੈ, ਪਰ ਇਹ ਲੋਕ ਜਦੋਂ ਫੋਟੋਗ੍ਰਾਫੀ ਕਰਦੇ ਨੇ ਤਾਂ ਧਿਆਨ ਕਿਤੇ ਨਾ ਕਿਤੇ ਭਟਕਦਾ ਜ਼ਰੂਰ ਹੈ ਔਰ ਸੰਗਤ ਗੁੱਸਾ ਵੀ ਕਰਦੀ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਇਹ ਮਤਲਬ ਸਾਈਡ ਤੇ ਹੋਣਾ ਚਾਹੀਦਾ, ਗੁਰੂ ਘਰ ਦਾ ਸਥਾਨ, ਰਸਤਾ ਜਿਹੜਾ ਜਾ ਰਿਹਾ ਇਹਨੂੰ ਛੱਡ ਕੇ ਹੋਣਾ ਚਾਹੀਦਾ।
ਬਿਲਕੁਲ, ਸੋ ਤੁਸੀਂ ਇਤਰਾਜ਼ ਕਰਦੇ ਹੋ ਇਸ ਤੇ?
ਹਾਂਜੀ।
ਬਿਲਕੁਲ, ਸੋ ਸੰਗਤ ਜਿਹੜੀ ਕਿ ਇਤਰਾਜ਼ ਵੀ ਕਰਦੀ ਹੈ ਔਰ ਇਹ ਜਿਹੜਾ ਕਿ ਰਸਤਾ ਹੈ, ਇਹ ਹੈਰੀਟੇਜ ਸਟਰੀਟ ਹੈ, ਜਿਸ ਰਸਤੇ ਰਾਹੀਂ ਪੈਦਲ ਸੰਗਤ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਜਾਂਦੀ ਹੈ, ਤਾਂ ਰਸਤੇ ਦੇ ਵਿੱਚ ਇਹ ਜਿਹੜੀ ਕਿ ਫੋਟੋਗ੍ਰਾਫੀ ਹੁੰਦੀ ਹੈ। ਸੋ ਸੰਗਤ ਦਾ ਇਕੱਠ ਜਿਹੜਾ ਕਿ ਇਸ ਰਸਤੇ ਰਾਹੀਂ ਕਾਫੀ ਜਿਹੜਾ ਕਿ ਹੁੰਦਾ ਹੈ। ਦਿਨ 'ਚ ਲੱਖਾਂ ਹੀ ਗਿਣਤੀ ਵਿੱਚ ਸੰਗਤ ਇੱਥੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿਖੇ ਜਾਂਦੀ ਹੈ, ਪਰ ਇਸ ਰਸਤੇ ਰਾਹੀਂ ਜਿਹੜੀ ਹੋਣ ਵਾਲੀ ਫੋਟੋਗ੍ਰਾਫੀ ਹੈ ਉਸ ਤੇ ਕਾਫੀ ਜਿਹੜਾ ਕਿ ਇਤਰਾਜ਼ ਬਾਹਰਲੀ ਸੰਗਤ ਵੱਲੋਂ ਕੀਤਾ ਜਾਂਦਾ ਹੈ, ਕਿਉਂਕਿ ਬੜੀ ਹੀ ਸ਼ਰਧਾ ਭਾਵਨਾ ਨਾਲ ਸੰਗਤ ਆਉਂਦੀ ਹੈ, ਪਰ ਜਦੋਂ ਇਹ ਫੋਟੋਗ੍ਰਾਫਰ ਨੇ ਇਹ ਆਵਾਜ਼ਾਂ ਲਗਾਉਂਦੇ ਨੇ ਤਾਂ ਸੰਗਤ ਦੇ ਮਨਾਂ ਤੇ ਅਸਰ ਬਹੁਤ ਪੈਂਦਾ ਹੈ। ਸੋ ਵੀਰ ਜੀ, ਬਾਹਰੋਂ ਆਏ ਹੋ ਤੁਸੀਂ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਜੀ?
ਅਸੀਸਪਾਲ ਸਿੰਘ ਜੀ।
ਕਿਵੇਂ ਦੇਖਦੇ ਹੋ, ਇੱਕ ਹੈਰੀਟੇਜ ਸਟਰੀਟ ਹੈ, ਬਾਣੀ ਦਾ ਪ੍ਰਭਾਵ ਚੱਲ ਰਿਹਾ ਹੈ, ਇੱਕ ਪਾਸੇ ਫੋਟੋਗ੍ਰਾਫੀ ਚੱਲਦੀ ਹੈ ਅਲੱਗ-ਅਲੱਗ ਪੋਜ ਬਣਾ ਕੇ, ਸੰਗਤ ਦੇ ਮਨਾਂ ਤੇ ਕੀ ਅਸਰ ਪੈਂਦਾ ਹੈ?
ਦੇਖੋ ਜੀ, ਮਹਾਰਾਜ ਦੇ ਦਰਸ਼ਨਾਂ ਨੂੰ ਆਏ ਆ ਤੇ ਸ਼ਰਧਾ ਲੈ ਕੇ ਆਉਣਾ ਚਾਹੀਦਾ ਮਨ 'ਚ, ਤੇ ਫੋਟੋਗ੍ਰਾਫੀ ਇੱਕ ਹਿਸਾਬ ਨਾਲ ਕਹਿ ਲਓ ਕਿ ਕਿਤੇ ਸਹੀ ਵੀ ਹੈ, ਕਿਤੇ ਗਲਤ ਵੀ ਹੈ। ਵੱਖ-ਵੱਖ ਪੋਜ਼ ਬਣਾ ਕੇ ਗਲਤ ਤਰੀਕੇ ਨਾਲ ਖਿੱਚਣੀ ਉਹ ਮਾੜੀ ਹੈ, ਪਰ ਤੁਸੀਂ ਆਪਣੇ ਕਹਿ ਲਓ ਮੈਮਰੀਜ਼ ਬਣਾਉਣੀਆਂ ਥੋੜ੍ਹੀਆਂ ਬਹੁਤ, ਉਹ ਗੱਲ ਵੱਖਰੀ ਹੋ ਜਾਂਦੀ ਹੈ। ਉਹ ਫਿਰ ਬੰਦੇ ਤੋਂ ਬੰਦੇ ਤੇ ਡਿਪੈਂਡ ਕਰਦਾ ਜੀ।
ਪਰ ਫੋਟੋ ਇੱਕ ਖਿੱਚਣ ਦਾ ਢੰਗ ਵੀ ਸਹੀ ਹੋਣਾ ਚਾਹੀਦਾ ਹੈ। ਜੇਕਰ ਆਉਣਾ ਤਾਂ ਕੁਝ ਜੇ ਆਪਣੀ ਮੈਮਰੀ ਲੈ ਕੇ ਜਾਣੀ ਹੈ, ਚੰਗੇ ਤਰੀਕੇ ਨਾਲ, ਚੰਗੇ ਸੁਨੇਹੇ ਨਾਲ ਵੀ ਲਿਜਾ ਸਕਦੇ ਹਾਂ। ਇਹ ਨਹੀਂ ਕਿ ਅਸੀਂ ਅਲੱਗ-ਅਲੱਗ ਪੋਜ ਉਸ ਤਰ੍ਹਾਂ ਬਣਾ ਜਿਹੜੇ ਕਿ ਪਰਿਵਾਰ ਵੇਖਣ ਯੋਗ ਵੀ ਨਾ ਹੋਵੇ।
ਬਿਲਕੁਲ ਜੀ, ਬਿਲਕੁਲ ਜੀ, ਸਹਿਮਤ ਹਾਂ ਮੈਂ ਤੁਹਾਡੀ ਗੱਲ ਨਾਲ। ਹਾਂਜੀ, ਬਿਲਕੁਲ ਜੀ।
ਕਿਵੇਂ ਦਾ ਹੋਣਾ ਚਾਹੀਦਾ ਹੈ ਇਹ ਰਸਤਾ ਜਿਹੜਾ ਕਿ ਬਣਾਇਆ ਤਾਂ ਬੜਾ ਵਧੀਆ ਹੈ, ਸੰਗਤ ਵੀ ਇਸ ਰਸਤੇ ਰਾਹੀਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ, ਕਿਵੇਂ ਦਾ ਤੁਹਾਨੂੰ ਲੱਗਦਾ ਕਿ ਕਿਵੇਂ ਦਾ ਸੁਨੇਹਾ ਜਾਣਾ ਚਾਹੀਦਾ ਹੈ ਤਾਂ ਜੋ ਇਸ ਰਸਤੇ ਰਾਹੀਂ ਜਾਣ ਵਾਲੀ ਜਿਹੜੀ ਸੰਗਤ ਉਸਦੇ ਮਨ ਤੇ ਕੋਈ ਅਸਰ ਨਾ ਪਵੇ?
ਸੋ ਨਹੀਂ, ਅਸਰ ਤਾਂ ਪਵੇ, ਅਸਰ ਚੰਗਾ ਪਵੇ ਤਾਂ ਚੰਗੀ ਗੱਲ ਹੈ।
ਚੰਗਾ ਅਸਰ ਚਾਹੀਦਾ ਨਾ, ਮਾੜਾ ਅਸਰ ਨਹੀਂ।
ਹਾਂਜੀ, ਚੰਗਾ, ਹਾਂਜੀ, ਚੰਗਾ ਅਸਰ ਜਾਵੇ। ਆਪਣੇ ਆਪ 'ਚ ਹਰ ਬੰਦੇ ਨੂੰ ਚਾਹੀਦਾ ਹੈ ਕਿ ਆਪਾਂ, ਕਿਉਂਕਿ ਬਾਹਰੋਂ ਵੀ ਆਉਂਦੇ ਆ ਲੋਕ ਇੱਥੇ, ਹੈ ਨਾ, ਜਿਨ੍ਹਾਂ ਨੂੰ ਆਪਣੇ ਕਲਚਰ ਬਾਰੇ ਨਹੀਂ ਨੌਲੇਜ, ਹੈ ਨਾ, ਤਾਂ ਕਿ ਉਹ ਵੀ ਉਹਨਾਂ ਨੂੰ ਆਪਾਂ ਇੱਕ ਵਧੀਆ ਦਿਖਾਈਏ, ਸਾਫ਼ ਸਫਾਈ ਹੋਣੀ ਚਾਹੀਦੀ ਹੈ, ਹੈ ਨਾ, ਤੇ ਕੋਈ ਮਾੜੀ ਚੀਜ਼ ਨਾ ਹੋਵੇ ਜਿਹੜੀ ਕਿਸੇ ਹੋਰ ਨੂੰ ਤੰਗ ਕਰੇ। ਕੋਈ ਵੀ ਹੋ ਸਕਦੀ ਹੈ, ਇਹ ਹਰ ਬੰਦੇ ਨੂੰ ਪਤਾ ਆ, ਸਿਆਣੇ ਨੇ ਲੋਕ।
ਸੋ ਸੰਗਤ ਕਹਿੰਦੀ ਹੈ ਕਿ ਜੇਕਰ ਚੰਗੀ ਮੈਮਰੀ ਲੈ ਕੇ ਜਾਣੀ ਹੈ ਤਾਂ ਉਹ ਚੰਗੀ ਫੋਟੋਗ੍ਰਾਫੀ ਜੇ ਕਰਨੀ ਹੈ ਤਾਂ ਕਰੋ, ਜਿਹੜੇ ਨੌਜਵਾਨ ਕੰਮ ਕਰਦੇ ਨੇ ਉਹ ਕਰੋ, ਪਰ ਸਹੀ ਤਰੀਕੇ ਨਾਲ। ਜੇਕਰ ਤੁਸੀਂ ਅਲੱਗ-ਅਲੱਗ ਪੋਜ ਬਣਵਾ ਕੇ ਜਾਂ ਉਸ ਅਸ਼ਲੀਲ ਤਰੀਕੇ ਨਾਲ ਫੋਟੋਗ੍ਰਾਫੀ ਕਰਦੇ ਹੋ ਤਾਂ ਸੰਗਤ ਦੇ ਮਨਾਂ ਤੇ ਕਾਫੀ ਇਸ ਤਰ੍ਹਾਂ ਜਿਹੜਾ ਕਿ ਅਸਰ ਪੈਂਦਾ ਹੈ। ਸੋ ਸੰਗਤਾਂ ਇਤਰਾਜ਼ ਵੀ ਕਰਦੀਆਂ ਨੇ। ਸੋ ਤਸਵੀਰਾਂ ਤੁਹਾਨੂੰ ਹੈਰੀਟੇਜ ਸਟਰੀਟ ਦੇ ਵਿਖਾਈਆਂ ਨੇ, ਜਿੱਥੇ ਕਿ ਸੰਗਤਾਂ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਇੱਥੋਂ ਲੰਘਿਆ ਜਾਂਦਾ ਹੈ। ਸੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੰਗਤ ਜਾਂਦੀ ਹੈ ਔਰ ਜਿਹੜੀ ਬਾਹਰੋਂ ਸੰਗਤ ਆਉਂਦੀ ਹੈ, ਉਹਨਾਂ ਦੇ ਮਨਾਂ ਤੇ ਜਿਹੜਾ ਕਿ ਫੋਟੋਗ੍ਰਾਫੀ ਦੇ ਕੇ ਕਿਹੜਾ ਬੁਰਾ ਅਸਰ ਪੈਂਦਾ ਸੀ, ਇਤਰਾਜ਼ ਵੀ ਕੀਤਾ ਗਿਆ ਸੀ। ਸੰਗਤਾਂ ਨੇ ਇਤਰਾਜ਼ ਵੀ ਕੀਤਾ ਹੈ ਔਰ ਸੰਗਤਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਿਹੜਾ ਕਿ ਇਹ ਅਸ਼ਲੀਲਤਾ ਜਾਂ ਇੱਥੇ ਜਿਹੜੀ ਪ੍ਰੀ ਵੈਡਿੰਗ ਸ਼ੂਟ ਹੁੰਦਾ ਜਾਂ ਫੋਟੋਗ੍ਰਾਫੀ ਹੁੰਦੀ ਹੈ, ਉਹ ਗਲਤ ਤਰੀਕੇ ਨਾਲ ਨਾ ਹੋਵੇ, ਜੋ ਕਿ ਜਿਹੜਾ ਕਿ ਮਾੜਾ ਅਸਰ ਨਾ ਪਵੇ। ਸੋ ਹੈਰੀਟੇਜ ਸਟਰੀਟ ਦੇ ਵਿੱਚ ਜਿਹੜੀ ਫੋਟੋਗ੍ਰਾਫੀ ਹੈ ਉਹ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਜਿਹੜੇ ਨੌਜਵਾਨ ਕਿਰਤ ਕਰਦੇ ਨੇ ਉਹ ਕਰਨ, ਪਰ ਅਲੱਗ ਤਰੀਕੇ ਨਾਲ ਨਾ ਕਰਨ, ਅਲੱਗ-ਅਲੱਗ ਪੋਜ ਬਣਾ ਕੇ ਨਾ ਫੋਟੋ ਖਿੱਚੀ ਜਾਵੇ, ਨਾ ਹੀ ਕੋਈ ਜਿਹੜਾ ਕਿ ਪ੍ਰੀ ਵੈਡਿੰਗ ਸ਼ੂਟ ਕੀਤਾ ਜਾਵੇ। ਸੋ ਪ੍ਰਸ਼ਾਸਨ ਵੱਲੋਂ ਵੀ ਕੁਝ ਦਿਨ ਪਹਿਲਾਂ ਵੀ ਕਿਹਾ ਗਿਆ ਸੀ। ਸੋ ਆਉਣ ਵਾਲੇ ਦੇਖਣਾ ਵਿੱਚ ਹੋਵੇਗਾ ਕਿ ਪ੍ਰਸ਼ਾਸਨ ਇਸ ਮਸਲੇ ਤੇ ਕੀ ਐਕਸ਼ਨ ਲੈਂਦਾ ਹੈ। The city headline ਤੋਂ ਗੁਰਪ੍ਰੀਤ ਸਿੰਘ, ਸ੍ਰੀ ਅੰਮ੍ਰਿਤਸਰ ਸਾਹਿਬ।